ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੂਝਵਾਨ ਕਲਮਾਂ ਮੇਰੇ ਸਾਹਮਣੇ ਬੈਠੀਆਂ ਨੇ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੋ ਰਹੀ ਹੈ ਕਿ ਇੰਨੀਆਂ ਤਜਰਬੇਕਾਰ ਕਲਮਾਂ ਦੇ ਨਾਲ ਮੈਨੂੰ ਆਪਣੀ ਗੱਲ ਸਾਂਝੀ ਕਰਨ ਦਾ ਮੌਕਾ ਮਿਲ ਰਿਹਾ ਹੈ। ਤੇ ਦੂਜੀ ਖੁਸ਼ੀ ਕਿ ਇਹਨਾਂ ਸ਼ਹੀਦਾਂ ਬਾਰੇ ਮੈਨੂੰ ਅੱਜ ਆਪਣੀ ਗੱਲ ਕਹਿਣ ਦਾ ਮੌਕਾ ਮਿਲ ਰਿਹਾ ਹੈ। ਤੇ ਕੁਝ ਲਿਖਿਆ ਜੀ, ਮੇਰੀ ਕਲਮ ਦੇ ਬੋਲ ਨੇ, ਆਪ ਜੀ ਨਾਲ ਸਾਂਝੇ ਕਰੂੰਗਾ ਤੇ ਉਮੀਦ ਕਰਦਾ ਆਪ ਜੀ ਨੂੰ ਅੱਛੇ ਲੱਗਣਗੇ। ਹੋ ਦੇਸ਼ ਦੀ ਆਜ਼ਾਦੀ ਵਿੱਚ ਕਿਹਦਾ ਕਿੰਨਾ ਰੋਲ, ਕੰਨ ਖੋਲ੍ਹ ਸੁਣਿਓ। ਉਹ ਕਿੰਨਾ ਸੱਚ ਕਿੰਨਾ ਝੂਠ, ਫਿਰ ਲਾਇਓ ਅੰਦਾਜ਼ੇ, ਪਹਿਲਾਂ ਬੋਲ ਸੁਣਿਓ। ਹੋ ਦੇਸ਼ ਦੀ ਆਜ਼ਾਦੀ ਵਿੱਚ ਕਿਹਦਾ ਕਿੰਨਾ ਰੋਲ, ਕੰਨ ਖੋਲ੍ਹ ਸੁਣਿਓ। ਉਹ ਕਿੰਨਾ ਸੱਚ ਕਿੰਨਾ ਝੂਠ, ਫਿਰ ਲਾਇਓ ਅੰਦਾਜ਼ੇ, ਪਹਿਲਾਂ ਬੋਲ ਸੁਣਿਓ। ਉਹ ਡਾਇਰ ਦੇ ਗਲ ਕਿਹਨੇ ਪਾਇਆ ਸੀ ਸਰੋਪਾ, ਕਿਹਨੇ ਰੱਖੇ ਮੌਣ ਸੀ? ਜੇ ਚਰਖੇ ਨੂੰ ਗੇੜ ਸਾਨੂੰ ਮਿਲੀ ਆਜ਼ਾਦੀ, ਜਿਹੜੇ ਫਾਂਸੀਆਂ ਤੇ ਚੜ੍ਹੇ ਉਹ ਜਵਾਨ ਕੌਣ ਸੀ? ਜੇ ਚਰਖੇ ਨੂੰ ਗੇੜ ਸਾਨੂੰ ਮਿਲੀ ਆਜ਼ਾਦੀ, ਜਿਹੜੇ ਫਾਂਸੀਆਂ ਤੇ ਚੜ੍ਹੇ ਉਹ ਜਵਾਨ ਕੌਣ ਸੀ? ਉਹ ਦੱਸਿਓ ਪਿਓ ਦਾ ਨਾਂ ਭਗਤ ਸਿੰਘ ਦੇ ਤੇ ਕਿਹੜੀ ਮਾਂ ਦਾ ਜਾਇਆ ਸੀ? ਉਹ ਕਿੱਥੋਂ ਦਾ ਸੀ ਰਹਿਣ ਵਾਲਾ, ਗਿਆ ਨਾ ਪੜ੍ਹਾਇਆ ਕੌਣ ਚਾਚਾ ਤਾਇਆ ਸੀ? ਉਹ ਦੱਸਿਓ ਪਿਓ ਦਾ ਨਾਂ ਭਗਤ ਸਿੰਘ ਦੇ ਤੇ ਕਿਹੜੀ ਮਾਂ ਦਾ ਜਾਇਆ ਸੀ? ਕਿੱਥੋਂ ਦਾ ਸੀ ਰਹਿਣ ਵਾਲਾ, ਗਿਆ ਨਾ ਪੜ੍ਹਾਇਆ ਕੌਣ ਚਾਚਾ ਤਾਇਆ ਸੀ? ਉਹ ਬਹੁਤਿਆਂ ਨੂੰ ਪਤਾ ਨਹੀਂ ਉਹ ਕਿਹੜੀ ਸੀ ਤਰੀਕ ਜਦੋਂ ਰੱਸੇ ਧੌਣ ਸੀ। ਜੇ ਚਰਖੇ ਨੂੰ ਗੇੜ ਸਾਨੂੰ ਮਿਲੀ ਆਜ਼ਾਦੀ, ਜਿਹੜੇ ਫਾਂਸੀਆਂ ਤੇ ਚੜ੍ਹੇ ਉਹ ਜਵਾਨ ਕੌਣ ਸੀ? ਉਹ ਲੰਡਨ ਚ ਜਲਿਆਂ ਦੇ ਬਾਗ ਵਾਲਾ ਦੋਸ਼ੀ ਠੋਕਿਆ ਸੀ ਕਿਸਨੇ? ਤੇ ਵੜਦਾ ਪੰਜਾਬ ਚ ਸਿਕੰਦਰ ਤਾਂ ਪੜ੍ਹੋ ਰੋਕਿਆ ਸੀ ਕਿਸਨੇ? ਲੰਡਨ ਚ ਜਲਿਆਂ ਦੇ ਬਾਗ ਵਾਲਾ ਦੋਸ਼ੀ ਠੋਕਿਆ ਸੀ ਕਿਸਨੇ? ਉਹ ਵੜਦਾ ਪੰਜਾਬ ਚ ਸਿਕੰਦਰ ਤਾਂ ਪੜ੍ਹੋ ਰੋਕਿਆ ਸੀ ਕਿਸਨੇ? ਉਹ ਕੌਣ ਸੀ ਸਰਾਭੇ ਵਾਲਾ ਮੁੰਡਾ ਕਰਤਾਰ, ਕੌਣ ਬਾਬਾ ਸੋਹਣ ਸੀ? ਜੇ ਚਰਖੇ ਨੂੰ ਗੇੜ ਸਾਨੂੰ ਮਿਲੀ ਆਜ਼ਾਦੀ, ਜਿਹੜੇ ਫਾਂਸੀਆਂ ਤੇ ਚੜ੍ਹੇ ਉਹ ਜਵਾਨ ਕੌਣ ਸੀ?
ਅੱਗੇ ਕਹਿੰਦਾ ਜੀ, ਉਹ ਪੜ੍ਹ ਕੇ ਤਾਂ ਵੇਖੋ ਕਦੇ ਸਿੱਖ ਇਤਿਹਾਸ ਹਿਰਦੇ ਨੇ ਘਿਰਦੇ, ਤੇ ਥੋਪ ਇਤਿਹਾਸ ਦਿਆਂ ਨਾਵਾਂ ਉੱਤੇ ਦਿੱਤੇ ਸਾਨੂੰ ਹੀਰਾਂ ਮਿਰਜ਼ੇ। ਉਹ ਪੜ੍ਹ ਕੇ ਤਾਂ ਵੇਖੋ ਕਦੇ ਸਿੱਖ ਇਤਿਹਾਸ ਹਿਰਦੇ ਨੇ ਘਿਰਦੇ, ਤੇ ਥੋਪ ਇਤਿਹਾਸ ਦਿਆਂ ਨਾਵਾਂ ਉੱਤੇ ਦਿੱਤੇ ਸਾਨੂੰ ਹੀਰਾਂ ਮਿਰਜ਼ੇ। ਉਹ ਸੰਨ 47 ਤੋਂ ਹੀ ਬਾਅਦ ਸਾਨੂੰ ਇਹ ਲੱਗ ਪਏ ਰਟਾਉਣ ਸੀ। ਜੇ ਚਰਖੇ ਨੂੰ ਗੇੜ ਸਾਨੂੰ ਮਿਲੀ ਆਜ਼ਾਦੀ, ਜਿਹੜੇ ਫਾਂਸੀਆਂ ਤੇ ਚੜ੍ਹੇ ਉਹ ਜਵਾਨ ਕੌਣ ਸੀ? ਮਕਤਾ ਹੈ ਮਹਾਰਾਜ। ਉਹ ਬਾਗੀਆ ਕਲਮ ਤੇਰੀ ਲਿਖਦੀ ਆ ਸੱਚ ਅੱਖਰਾਂ ਨਾਲ ਯਾਰੀਆ। ਉਹ ਠੋਕ ਦੇ ਕਲਮ ਨਾਲ ਕੱਲਾ ਕੱਲਾ ਵੈਰੀ ਸ਼ਿੰਦਿਆ ਲਿਖਾਰੀਆ। ਉਹ ਬਾਗੀਆ ਕਲਮ ਤੇਰੀ ਲਿਖਦੀ ਆ ਸੱਚ ਅੱਖਰਾਂ ਨਾਲ ਯਾਰੀਆ। ਉਹ ਠੋਕ ਦੇ ਕਲਮ ਨਾਲ ਕੱਲਾ ਕੱਲਾ ਵੈਰੀ ਸ਼ਿੰਦਿਆ ਲਿਖਾਰੀਆ। ਉਹ ਸਾਡੇ ਆਪਣੇ ਹੀ ਕਰਕੇ ਗਦਾਰੀਆਂ ਤੇ ਸਾਨੂੰ ਲੱਗ ਪਏ ਮਰਾਉਣ ਸੀ। ਜੇ ਚਰਖੇ ਨੂੰ ਗੇੜ ਸਾਨੂੰ ਮਿਲੀ ਆਜ਼ਾਦੀ, ਜਿਹੜੇ ਫਾਂਸੀਆਂ ਤੇ ਚੜ੍ਹੇ ਉਹ ਜਵਾਨ ਕੌਣ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।